ਭਗਤਾ ਭਾਈ ਤੋਂ ਆਪਣੇ ਦੀਦੀ ਨੇ ਗਗਨਦੀਪ ਕੌਰ ਤੇ
ਉੱਠ ਕਹਿੰਦਾ ਤੂੰ ਗਾਜਰ ਖਾ ਕੇ ਆਈ ਸਾਈਡ ਦੀ ਗੋਲੀ।
ਹੈਂ?
ਪਾਣੀ ਠੰਡਾ ਪਿਆ ਹੈ।
ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ, ਮਤਲਬ ਗੁੱਡ ਮਾਰਨਿੰਗ ਹੀ ਹੈ, ਹਜੇ 10:45 ਦਾ ਟਾਈਮ ਹੋ ਗਿਆ। ਆਪਾਂ ਫ੍ਰੀ ਹੋ ਗਏ ਜੀ, ਸਾਰੇ ਕੰਮ ਧੰਦੇ ਆਪਾਂ ਨੇ ਨਿਬੇੜ ਲਏ ਨੇ, ਝਾੜੂ ਪੋਚਾ ਜੋ ਵੀ ਹੈਗਾ ਸਾਰਾ, ਸਿਰਫ ਮੈਨੂੰ ਲੱਗਦਾ ਇੱਕ ਅੱਧਾ ਕਿਚਨ 'ਚ ਕੰਮ ਰਹਿ ਗਿਆ ਮਾੜਾ ਮੋਟਾ। ਤੇ ਬਸ ਹੁਣ ਮੈਂ ਲੱਗੀ ਸੀ ਆਪਣੀ ਤਿਆਰੀ ਕਰਨ, ਤੁਹਾਨੂੰ ਪਤਾ ਹੀ ਜਿਵੇਂ ਆਪਣੇ ਡੇਲੀ ਦਾ ਕੰਮ। ਕੀ ਹੋ ਗਿਆ? ਕਰਤਾ ਉਹੀ ਕੰਮ, ਕੌਣ ਪਾਉਂਦਾ ਦੱਸ ਚਾਹ ਦੇ ਵਿੱਚ ਪਾਪੜ ਹੈ ਦਮਨ? ਆਹ ਪੁੱਠਾ ਹੀ ਕੰਮ, ਦਮਨ ਦੇ ਕੰਮ ਦੇਖ ਲਓ। ਚਾਹ ਨਾਲ ਨਾ ਪਾਪੜ ਖਾ ਰਹੀ ਹੈ, ਰੋਟੀ ਨਾਲ ਖਾਂਦੇ ਹੁੰਦੇ ਨੇ। ਸਾਡੇ ਘਰੇ ਜਿੰਨੇ ਕੰਮ ਹੁੰਦੇ ਸਾਰੇ ਪੁੱਠੇ ਹੀ ਕੰਮ ਹੁੰਦੇ ਨੇ, ਕੋਈ ਵੀ ਸਿੱਧਾ ਕੰਮ ਨਹੀਂ ਹੁੰਦਾ। ਤੇ ਚਲੋ ਜੀ, ਆਪਾਂ ਇੱਥੇ ਸੀ ਕਿ ਮੈਂ ਜਾਣਾ ਬਾਜ਼ਾਰ ਦੇ ਕੰਮ ਕਰਨੇ ਨੇ ਹਨਾ ਉਹ। ਤੇ ਵਲੌਗ ਕੱਲ੍ਹ ਆਪਾਂ ਕੰਟੀਨਿਊ ਕੀਤਾ ਹੀ ਨਹੀਂ ਹੈਗਾ, ਨਾ ਜੀ ਕੀਤਾ, ਕਿਉਂਕਿ ਮੈਂ ਲੱਗਦਾ ਕਾਫੀ ਦੱਸ ਚੁੱਕੀ ਹਾਂ। ਇੱਕ ਮੇਰੀ ਭੈਣ ਨੇ ਮੈਨੂੰ ਭੇਜਿਆ ਸੀ ਕਲਰ, ਤੇ ਉਹ ਕਲਰ ਹਜੇ ਮੈਨੂੰ ਮਿਲਿਆ ਨਹੀਂ। ਤੇ ਮੈਰਿਜ ਤੇ ਜਾਣ ਕਰਕੇ ਮੈਂ ਕਲਰ ਲਾਉਣ ਕਰਕੇ ਨਾ ਮੇਰੇ ਅਲਰਜੀ ਬਹੁਤ ਹੋਈ, ਅੱਖਾਂ 'ਚ ਖਾਜ ਹੋ ਰਹੀ ਹੈ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਨਾ ਮੇਰਾ ਵੀਡੀਓ ਸ਼ੂਟ ਕਰਨ ਨੂੰ ਜੀ ਕੀਤਾ। ਬਸ ਮੈਂ ਸਾਰਾ ਦਿਨ ਅੱਖਾਂ ਬੰਦ ਕਰਕੇ ਪਈ ਰਹੀ ਹਨਾ। ਤੇ ਅੱਜ ਵੀ ਥੋੜ੍ਹੀ ਜਿਹੀ ਹੈਗੀ, 50% ਆਰਾਮ ਆਇਆ, ਮੈਡੀਸਿਨ ਲਈ ਹੈ ਮੈਂ, ਇੰਜੈਕਸ਼ਨ ਲਵਾਇਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ ਆਰਾਮ ਹੈ। ਤੇ ਅੱਜ ਫਿਰ ਮੈਂ ਬੈਠੀ ਬੈਠੀ ਵਲੌਗ ਕਰਤਾ ਸ਼ੁਰੂ। ਮੈਂ ਕਿਹਾ ਕਾਫੀ ਦਿਨ ਹੋ ਗਏ ਨੇ, ਵਿਆਹ ਤੋਂ ਬਾਅਦ ਆਪਾਂ ਵਲੌਗ ਹੀ ਨਹੀਂ ਸ਼ੁਰੂ ਕੀਤਾ। ਤੇ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਨੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਠੀਕ ਹੈ ਜੀ, ਬਾਕੀ ਆਪਾਂ ਜੀ ਤੁਹਾਨੂੰ ਮਿਲਦੇ ਰਹਾਂਗੇ ਵਿੱਚ ਵਿਚਾਲੇ। ਪਹਿਲਾਂ ਮੈਂ ਤਿਆਰ ਹੋ ਜਾ, ਜਾਣਾ ਮੈਂ ਤੇ ਦਮਨ ਨੇ ਜਾਣਾ। ਦਮਨ ਦੇ ਐਗਜ਼ਾਮ ਚੱਲ ਰਹੇ ਨੇ, ਤੁਹਾਨੂੰ ਪਤਾ ਹੀ ਹੈ। ਦਮਨ ਨੂੰ ਮੈਂ ਕਿਹਾ ਸੀ ਚੱਲ, ਪਰ ਦਮਨ ਕਹਿੰਦੀ ਮੈਂ ਨਹੀਂ ਜਾਣਾ। ਨਹੀਂ ਜਾਣਾ ਦਮਨ? ਤੇ ਦਮਨ ਆਪਣੀ ਚਾਹ ਇੰਜੋਏ ਕਰਦੀ ਹੋਈ, ਜੂੜਾ ਖੁੱਲ ਗਿਆ।
ਹੋਰ ਖੁੱਲ ਗਿਆ।
ਦਮਨ ਰਾਤੀ ਮੈਨੂੰ ਲੱਗਦਾ 2:30 ਵਜੇ ਸੁੱਤੀ ਹੈ ਪੜ੍ਹ ਕੇ।
1 ਵਜੇ।
1 ਵਜੇ? ਮੈਨੂੰ ਐ ਲੱਗਾ 2:30 ਵਜੇ ਹੀ।
ਢਾਈ ਕਿੰਨਾ ਹੁੰਦਾ?
2:30।
ਹਾਂ, 1 ਵਜੇ।
ਅੱਛਾ, 1 ਵਜੇ ਦਮਨ ਸੁੱਤੀ ਹੈ ਰਾਤੀ ਪੜ੍ਹ ਕੇ ਤੇ ਸਵੇਰੇ ਵਿਚਾਰੀ, ਹਾਂ ਮੈਂ ਕਿਹਾ ਹੁਣ ਸੌਂ ਜਾ ਫਿਰ, ਇੰਨਾ ਵੀ ਕੀ ਬਰਡਨ ਪਾਣਾ ਦਿਮਾਗ ਤੇ, ਉਹੀ ਸਵੇਰੇ ਉੱਠ ਕੇ ਪੜ੍ਹ ਲਈ।
1 ਵਜੇ ਵਾਲਾ ਸੀ, ਤੁਸੀਂ ਆ ਕੇ ਕਹਿਤਾ ਕਿ ਸੋ ਜਾ।
ਫਿਰ ਦਮਨ ਸਵੇਰੇ ਉੱਠ ਕੇ ਪੜ੍ਹਿਆ ਤੇ ਹੁਣ ਬਸ ਚਾਹ ਪਾਣੀ ਚੱਲ ਰਿਹਾ, ਫਿਰ ਕਰਦੇ ਹਾਂ ਆਪਾਂ। ਰੋਟੀ ਨਹੀਂ ਖਾਣੀ ਤੂੰ? ਚਾਹ ਹੀ ਲੇਟ ਪੀਤੀ ਹੈ ਤੇ ਮੈਂ ਰੋਟੀ ਖਾਣੀ ਆ। ਠੀਕ ਹੈ। ਤੇ ਲਓ ਜੀ, ਆਪਾਂ ਵੀ ਰੈਡੀ ਹੋ ਗਏ ਹਾਂ, ਆਪਾਂ ਨੇ ਜਾਣਾ ਬਾਜ਼ਾਰ। ਤੁਹਾਨੂੰ ਮੈਂ ਦੱਸਿਆ ਸੀ, ਇੱਧਰ ਰੱਖਿਆ ਹੋਇਆ ਮੈਂ ਦੁੱਧ ਤੱਤਾ, ਮੈਂ ਦੁੱਧ ਤੱਤਾ ਕਰ ਜਾ ਕਿਉਂਕਿ ਦਮਨ ਵਿਚਾਰੀ ਪੜ੍ਹ ਰਹੀ ਹੈ, ਦਮਨ ਨੂੰ ਕਿਉਂ ਡਿਸਟਰਬ ਕਰਨਾ। ਤੇ ਟਾਈਮ ਹਾਏ, ਦੋ ਵਾਰ ਐਨਕਾਂ ਡਿੱਗ ਗਈਆਂ ਨੇ, ਪਤਾ ਨਹੀਂ ਕੀ ਚੱਕਰ ਹੈ, ਪਿੱਛੇ ਚਲੀਆਂ ਜਾਂਦੀਆਂ ਨੇ ਇਹ, ਐਂ ਦੀਆਂ ਐਂ ਹੀ ਲੰਘ ਜਾਂਦੀਆਂ ਨੇ ਪਿੱਛੇ। ਟਾਈਮ ਹੋ ਗਿਆ 12 ਵੱਜ ਗਏ ਨੇ, ਮੈਨੂੰ ਸ਼ਾਮ ਦੇ 4-5 ਵੱਜਣੇ ਹੁੰਦੇ ਆ। ਇੱਧਰ ਆਪਣੇ ਕੱਪੜੇ ਪਾ ਲਏ ਨੇ ਜਿਹੜੇ ਟੇਲਰ ਨੂੰ ਦੇਣੇ ਨੇ, ਉਹ ਦੋ ਹੀ ਲਿਫਾਫੇ ਨੇ। ਮੈਂ ਦੁੱਧ ਉਬਾਲਦਾ ਪੁੱਤ, ਫਿਰ ਮੈਂ
ਬਾਕੀ ਸਾਰੇ ਕੰਮ ਹੋ ਗਏ, ਨਿਬੜ ਗਏ ਨੇ ਥੋੜੇ ਬਹੁਤੇ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖ ਸਕਦੇ ਹੋ ਮੌਸਮ ਹੋ ਗਿਆ ਯੈਲੋ ਯੈਲੋ। ਓਹੋ, ਮੌਸਮ ਤੁਸੀਂ ਇੱਕ ਮਤਲਬ ਕਿ ਨਾ, ਮਤਲਬ ਕਿ ਦੇਖੋ, ਕਲਰ ਤੁਹਾਨੂੰ ਦਿਸ ਨਹੀਂ ਰਿਹਾ, ਬਟ ਯੈਲੋ ਹੋ ਰੱਖਿਆ ਮੌਸਮ, ਬੜਾ ਮਤਲਬ ਕਿ ਅਜੀਬ ਜਿਹਾ ਹੋ ਰੱਖਿਆ। ਤੇ ਅੱਜ ਡੇ ਕੱਲ ਰਾਤੀ ਮੀਂਹ ਪੈ ਗਿਆ ਸੀ 19 ਤਰੀਕ ਦੀ ਰਾਤ ਨੂੰ, ਤੇ ਹੁਣ ਮੌਸਮ ਦੇਖੋ। ਆਇਓ ਮੰਮਾ। ਹਾਏ, ਮੈਂ ਤਾਂ ਬਾਜੂ ਵੀ ਹਾਫ ਪਾਈ ਹੈ, ਦੇਖੋ ਮੈਨੂੰ ਕਿੰਨੀ ਗਰਮੀ ਚੜੀ ਹੈ। ਉਸ ਤੋਂ ਬਾਅਦ ਨੰਗੇ ਪੈਰ ਮੇਰੇ, ਕ੍ਰੌਕਸ ਪਾ ਲੈਣੀ ਆ। ਕਿਵੇਂ?
ਨੰਗੇ ਪੈਰ ਕਿਉਂ ਫਿਰਦੀ ਪਈ ਆ ਬਾਹਰ?
ਮੈਨੂੰ ਉਹ ਹੋ ਰਿਹਾ, ਗਰਮੀ ਲੱਗ ਰਹੀ ਹੈ।
ਓ ਹੋ ਹੋ, ਮੌਸਮ, ਉਹ ਚਟਾਈ ਉੱਡ ਗਈ, ਤੂੰ ਚੱਕ ਤੇ ਲੈ।
ਓ ਮਾਈ ਗॉड ਗਾਇਸ, ਚਟਾਈ ਉੜ ਗਈ ਸਾਡੀ, ਬਾਹਲਾ ਹੀ ਜ਼ਿਆਦਾ ਮੌਸਮ ਖਰਾਬ ਹੋ ਗਿਆ ਸੀ।
2 ਦਿਨਾਂ ਦਾ ਮੌਸਮ ਹੈ ਜਿਹੜੇ ਸਾਡੇ ਵਰਗੇ।
ਤੇ ਦੇਖ ਸਕਦੇ ਹੋ 6 ਵੱਜ ਗਏ ਨੇ ਤੇ ਲੱਗ ਨਹੀਂ ਰਿਹਾ 6 ਵੱਜ ਗਏ ਨੇ, ਤਾਂ ਪਹਿਲਾਂ 6 ਵਜੇ ਹਨੇਰਾ ਹੋ ਜਾਂਦਾ।
ਜਿਹੜਾ ਅਮਨ ਨੇ ਰੌਲਾ ਪਾਇਆ ਸੀ ਸਾਡੇ ਪਿੰਡ ਵਾਲਿਆਂ ਨੇ, ਗਰਮੀ ਹੋ ਗਈ, ਗਰਮੀ ਹੋ ਗਈ, ਗਰਮੀ ਹੋ ਗਈ। ਅਮਨ ਨੂੰ ਰੱਬ ਕਹਿੰਦਾ ਆਜਾ ਤੈਨੂੰ ਮੈਂ ਦੱਸਾਂ ਗਰਮੀ ਹੈ ਕਿ ਠੰਡ ਹੈ। ਫੇਰ ਦੁਬਾਰਾ ਠੰਡ ਹੋ ਗਈ।
ਹੋਰ ਸੋ ਕੂਲ।
ਕੂਲ ਕੂਲ ਹੋ ਗਿਆ। ਤੇ ਅਸੀਂ ਜਾਣਾ ਹੈ ਪਿੰਡ ਹਜੇ ਤੱਕ।
ਉਹ ਬਿਜਲੀ ਕੜਕੀ, ਪਿੰਡ ਜਾਇਆ ਨਹੀਂ ਜਾਣਾ ਅੰਮਾ, ਮੀਂਹ ਆ ਜਾਊਗਾ।
ਕਿਉਂ? ਆਪਾਂ ਕਿਹੜਾ ਤੁਰ ਕੇ ਜਾਣਾ? ਇਹ ਵੀ ਆ ਜਾਊਗਾ ਪਿੰਡ। ਜ਼ਿਆਦਾ ਚਿੱਟਾ ਚਿੱਟਾ ਹੋਇਆ ਪਿਆ ਨਾ।
ਚਿੱਟਾ ਨਹੀਂ, ਪੀਲਾ ਹੋ ਗਿਆ।
ਟਾਈਮ ਹੋ ਗਿਆ 6:15 ਦਾ ਤੇ ਹੁਣ ਦਿਨ ਵੱਡੇ ਹੋ ਗਏ ਨੇ। ਬਾਹਰ
ਮੈਂ ਤੁਹਾਡੇ ਮੂੰਹ ਸਾਹਮਣੇ ਲੈ ਕੇ ਆਂਦੀ ਹਾਂ ਕੈਮਰਾ ਤੇ ਤੁਸੀਂ ਉਧਰ ਹੋਈ ਜਾਂਦੇ ਹੋ।
ਨਹੀਂ, ਮੈਂ ਵੇਖੀ ਪਾਪਾ ਤਾਂ ਨਹੀਂ ਆ ਗਏ ਕਿਤੇ।
ਪਾਪਾ ਨਹੀਂ, ਨਹੀਂ ਪਾਪਾ ਨਹੀਂ। ਸੋ ਕੂਲ।
ਵੀ ਜਾਣਾ ਪਿੰਡ,
ਓ ਮੰਮਾ, ਬਹੁਤ ਬਿਜਲੀ ਤੇਜ਼ ਕੜਕੀ, ਫਿਰ ਤੋਂ ਖੜ ਗਈ, ਇੱਥੇ ਖੜੇ ਰਹੇ ਹੋ।
ਪਿੰਡ ਵਾਲਿਆਂ ਨੂੰ ਫੋਨ ਕਰਤਾ ਕਿ
ਨਾ ਨਾ, ਪਹਿਲਾਂ ਵਾਈਡ ਐਂਗਲ ਤੇ ਲਾਇਆ ਨਾ ਤੇ ਧੁੰਦਲਾ ਹੋ ਗਿਆ। ਓ ਮਾਈ ਗॉड,
ਜੰਨੇ ਉੱਧਰ ਵੀ ਜਾਣਾ ਟੇਲਰ ਕੋਲ, ਚਟਾਈ ਅੰਦਰ ਹੀ ਰੱਖਣੀ ਪੈਣੀ ਫਿਰ।
ਟੇਲਰ ਟੂਲਰ ਕੋਲ ਨਹੀਂ ਜਾਣਾ ਯਾਰ, ਬਿਜਲੀ ਕੜਕ ਗਈ, ਉੱਥੇ ਖੜੇ ਰਹਿਣਾ ਸੀ ਨਾ ਮੰਮਾ।
ਆਹੋ, ਉੱਥੇ ਗਾਂਹ ਮੈਨੂੰ ਬਿਜਲੀ ਪੈ ਜੇ।
ਐ ਨਹੀਂ ਪੈਂਦੀ ਹੁੰਦੀ, ਚੁੰਨੀ ਲੈ ਲਓ ਸਿਰ ਉੱਤੇ।
ਹੈਂ
ਠੰਡ
ਵੀ ਮੈਂ ਕਿਹਾ ਪਾਪਾ ਹੀ ਆ ਗਏ,
ਮੰਮਾ, ਮੈਨੂੰ ਜਾਂਦੀ ਵਾਰ ਦੀ ਠੰਡ ਲੱਗੂਗੀ।
ਪਿੰਡ ਵਾਲੇ ਆ ਗਏ ਨੇ।
ਪਿੰਡ ਵਾਲੇ ਕਿੱਥੇ ਆਏ ਨੇ? ਕਰੇਟਾ ਸੀ ਕਰੇਟਾ
ਪਿੰਡ ਵਾਲਿਆਂ ਨੇ ਫੋਨ ਕਰਕੇ ਪੁੱਛਣ ਡੇ ਕਿ ਆਟਾ ਗੁੰਨਣ ਲੱਗਿਆ ਤੁਹਾਡਾ, ਆ ਜਿਓ। ਮੈਂ ਕਿਹਾ ਆਟਾ ਗੁੰਨ ਲਓ, ਆਈਏ ਨਾ ਆਈਏ ਬਾਅਦ
ਨਾ ਵੱਧ ਗੁੰਨ ਲੋ ਹੈ।
ਆਈਏ ਨਾ ਆਈਏ ਬਾਅਦ ਚ ਦੱਸਾਂਗੇ। ਨਹੀਂ ਤੇ ਫਿਰ ਵੱਧ ਤਾਜ਼ੇ ਆਟੇ ਦੀ ਰੋਟੀ ਜਿਹੜੀ ਮੈਂ ਅੱਗੇ ਖਾਂਦੀ, ਤਾਜ਼ੇ ਆਟੇ ਦੀ ਖਾਂਦੀ। ਲੋ ਗਾਇਸ, 2 ਦਿਨ ਹੋ ਗਏ ਆਪਾਂ ਵਿਆਹ ਤੋਂ ਆ ਕੇ ਨਾ ਵਲੌਗ ਹੀ ਨਹੀਂ ਬਿਲਕੁਲ ਸ਼ੂਟ ਕੀਤਾ, ਕਿਉਂਕਿ ਇੱਕ ਤਾਂ ਬਿਮਾਰ ਜੀ ਹੋ ਗਈ ਮੈਂ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀ। ਮੇਰੀਆਂ ਅੱਖਾਂ ਇੰਨੀਆਂ ਦੁਖਦੀਆਂ ਨਾ, ਇੰਨੀਆਂ ਦੁਖਦੀਆਂ ਨੇ ਨਾ, ਮੇਰਾ ਕੋਈ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ। ਇੱਥੇ ਤੱਕ ਵਾਛੜ ਆ ਰਹੀ।
ਓ ਵਾਹਿਗੁਰੂ,
ਹਾਂ, ਢੋਲੀ ਦੇਣੀ ਹੈ ਯਾਰ ਨਵ ਹੋਰਾਂ ਦੀ, ਟਾਈਮ ਹੀ ਨਹੀਂ ਲੱਗਣ ਡਿਆ ਜਾਣ ਦਾ। ਇੱਧਰ ਰੱਖ ਦੇਣੀ ਪੌੜੀ ਤੇ ਨਾ, ਉਹ ਰੁੱਬੀ ਜਾਂਦਾ ਪਿਆ।
ਉਹ ਦੇਖੋ ਇੱਥੇ ਪੀਲਾ ਪੀਲਾ ਹੋਇਆ ਹੋਇਆ ਕਿਵੇਂ।
ਮੈਂ ਤਾਂ ਡਸਟਬਿਨ ਅੰਦਰ ਹੀ ਚੱਕ ਲਿਆਂਦਾ, ਉਹ ਹਵਾ ਨਾਲ ਡਸਟਬਿਨ ਦੇ ਗੇੜੇ ਤੇ ਗੇੜਾ, ਲੈ ਗੇੜੇ ਤੇ ਗੇੜਾ। ਤੂੰ ਤਾਂ ਉਹ ਕੱਪੜੇ ਚੱਕ ਲੈ ਜਿਹੜੇ ਨਾਲ ਲੈ ਕੇ ਜਾਣੇ ਨੇ ਪਿੰਡ।
ਤੁਸੀਂ ਕੀ ਬਣੇ ਹੋ ਅੱਜ?
ਮੈਂ ਬੇਬੇ ਬਣੀ ਹੋਈ ਹਾਂ। ਆਹ ਕੱਪੜੇ ਲੈ ਕੇ ਜਾਣੇ ਪਿੰਡ, ਠੀਕ ਹੈ। ਤੇ ਦੁਪੱਟੇ ਡਾਈ ਵਾਲੇ ਲੈ ਕੇ ਜਾਣੇ ਨੇ। ਠੀਕ ਹੈ। ਤੇ ਹੋਰ ਕੀ ਜੀ? ਇੱਕ ਅੱਧੇ ਟਾਫਟੇ ਲੈ ਕੇ ਜਾਣੇ ਡਾਈ ਕਰਾਉਣ ਨੂੰ। ਆ ਮਾਸੀ ਦਾ ਪਰਸ ਤੇ ਐਨਕਾਂ ਰਹਿ ਗਈਆਂ, ਇਹ ਵੀ ਲੈ ਕੇ ਜਾਣਾ। ਇੱਕ ਇੱਕ ਸੂਟ ਪਾ ਲੈ ਨਾਲ, ਹਨਾ।
ਠੰਡ ਲਵਾਤੀ ਮੰਮਾ ਤੁਸੀਂ ਮੈਨੂੰ ਵਲੌਗ ਦੇ ਚੱਕਰਾਂ 'ਚ। ਗਾਇਸ, ਦੇਖ ਲਓ, ਤੁਸੀਂ ਸਾਡਾ ਵਲੌਗ ਨਹੀਂ ਦੇਖ, ਦੇਖੋ ਵਲੌਗਿੰਗ ਦੇ ਚੱਕਰਾਂ 'ਚ ਮੈਂ ਠੰਡ ਲਵਾ ਲਈ।
ਹਾਂ। ਉਹ ਤਾਂ ਐਂ ਕਰ, ਤੂੰ ਕੱਪੜੇ ਬਦਲ ਲੈ।
ਬਦਲਦੀ ਹਾਂ।
ਹਾਏ ਹਾਏ, ਆਹ ਕੀ ਕੀਤਾ? ਵਾਈਫਾਈ ਦੇ ਕਿੱਥੇ ਫਸਾਇਆ ਪਿਆ?
ਪਾਪਾ ਨੇ ਫਸਾਇਆ। ਪਾਪਾ ਤੇ ਨਾਮ ਨਾ ਲੱਗ ਪਾਪਾ ਜੀ।
ਪਾਪਾ ਤਾਂ ਘਰੇ ਵੀ ਨਹੀਂ ਹੈਗੇ ਵਿਚਾਰੇ। ਦਵਾਈ ਪਾ ਲੈ ਮੇਰੀ ਜ਼ਰੂਰ, ਬਾਕੀ ਭਾਵੇਂ ਕੁਛ ਰਹਿ ਜੇ ਪਰ ਦਵਾਈ ਨਾ ਰਵੇ ਮੇਰੀ। ਇੱਕ ਭੈਣ ਦਾ ਉਹ ਨੇ ਧੂਰਕੋਟ ਤੋਂ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ। Thank you so much, ਤੁਸੀਂ ਐਵੇਂ ਕਮੈਂਟ ਕਰਦੇ ਰਹੋ, ਠੀਕ ਹੈ। ਬਹੁਤ ਹਾਂ, ਧੂਰਕੋਟ ਤੋਂ ਕਮੈਂਟ ਕਰਦੇ।
ਕਿੱਥੋਂ, ਧੂਰਕੋਟ?
ਮੈਂ ਉਦੋਂ ਵੀ ਨਾਂ ਭੁੱਲ ਗਈ ਹਾਂ ਯਾਰ ਉਹਨਾਂ ਦਾ। ਇਹ ਪਰਸ ਤਾਂ ਮਾਸੀ ਨੂੰ ਦੇਣਾ।
ਬੜੀ ਡਰਾਵਣੀ ਜੀ, ਡਰਾਣੀ ਜੀ ਵਾਈਬ ਆ ਰਹੀ ਹੈ ਮੰਮਾ।
ਮੇਰੇ ਤੋਂ?
ਨਾ ਨਾ, ਮੌਸਮ ਤੋਂ।
ਮੈਂ ਕਿਹਾ ਮੇਰੇ ਤੋਂ। ਉਹ ਕਿੱਥੇ ਰੱਖਿਆ? ਲਓ ਜੀ, ਮੀਂਹ ਆ ਗਿਆ ਜੋਰਾਂ ਤੇ। ਹੁਣ ਅਵਤਾਰ ਨੇ ਹੋਰ ਲੇਟ ਹੋ ਜਾਣਾ। ਮੈਂ ਕਹਿਣਾ ਹੁਣ ਮੈਂ ਹੋਰ ਲੇਟ ਆਉਂਗਾ। ਜੇ ਮੈਂ ਉਦੋਂ ਦੀ ਕਹਿ ਰਹੀ, ਮੈਂ ਕਿਹਾ ਟਾਈਮ ਨਾਲ ਆ ਜਾਓ, ਮੀਂਹ ਦਾ ਕੋਈ ਪਤਾ ਨਹੀਂ, ਤੁਸੀਂ ਸਕੂਟੀ ਤੇ ਆਉਣਾ, ਭਿੱਜ ਜਾਓਗੇ। ਮੈਂ ਆ ਗਿਆ, ਆ ਗਿਆ, ਆ ਗਿਆ। ਹੁਣ 6:30 ਹੋਣ ਵਾਲੇ, 6:20 ਹੋ ਗਏ ਨੇ। ਹੁਣ ਭਿੱਜਣਗੇ ਮੀਂਹ 'ਚ, ਹੋਰ ਕੀ ਹੈ। ਤੇ ਬਸ ਅਸੀਂ ਤਿਆਰੀ ਕਰ ਲਈ, ਵੈਸੇ ਤਾਂ ਅਸੀਂ ਤੇ ਚਲੋ ਗੱਡੀ ਤੇ ਜਾਣਾ, ਪਰ ਫੇਰ ਵੀ ਘਰੋਂ ਨਿਕਲਣਾ ਔਖਾ ਹੋ ਜਾਂਦਾ ਥੱਲੋਂ। ਤੇ ਕੱਪੜੇ ਕੁਪੜੇ ਚੱਕ। ਲਓ ਜੀ, ਅਵਤਾਰ ਤਾਂ ਆਏ ਨਹੀਂ ਤੇ ਆਪਾਂ ਮੈਂ ਕਿਹਾ ਚਾਹ ਚੂਹ ਪੀ ਲਈਏ। ਤੇ ਮੈਂ ਚਾਹ ਪੀਂਦੀ ਪੀਂਦੀ ਨਾ ਆਪਣੇ ਕਮੈਂਟ ਸੀ ਆਏ, ਕਾਫੀ ਦਿਨ ਹੋ ਗਏ ਨੇ ਤੇ ਮੈਂ ਵਲੌਗ ਵੀ ਨਹੀਂ ਸ਼ੂਟ ਕੀਤਾ। ਤੇ ਆਪਣੇ ਹੈਗੇ ਜੀ ਭਗਤਾ ਭਾਈ ਤੋਂ ਆਪਣੇ ਦੀਦੀ ਨੇ ਗਗਨਦੀਪ ਕੌਰ, ਤੇ ਉਹਨਾਂ ਦਾ ਹੈਗਾ ਜੀ 20 ਤਰੀਕ ਦਾ ਬਰਥਡੇ। ਤੇ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ, ਗਗਨਦੀਪ ਦੀਦੀ, ਮੇਰੇ ਵੱਲੋਂ ਤੇ ਸਾਡੀ ਸਾਰੀ Bassi Family ਵੱਲੋਂ ਤੁਹਾਨੂੰ ਹੈਪੀ ਬਰਥਡੇ। ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡੀ ਲੰਬੀ ਉਮਰ ਕਰੇ ਤੇ ਖੁਸ਼ ਰਹੋ ਸਦਾ, ਹਨਾ। ਕਿਉਂਕਿ ਇਹ ਇੰਨੇ ਸੋਹਣੇ ਕਮੈਂਟ ਕਰਦੇ ਨੇ, ਸਪੈਸ਼ਲੀ ਮੈਨੂੰ WhatsApp ਤੇ ਵੀ ਕਮੈਂਟ ਆਉਂਦੇ ਨੇ, ਹਨਾ, ਇਹਨਾਂ ਦੇ ਪੂਰਾ ਵੌਇਸ ਮੈਸੇਜ ਕਰਦੇ ਨੇ। ਤੇ ਇਹਨਾਂ ਦੀ ਆਈਡੀ ਲੋਕਪ੍ਰੀਤ ਦੇ ਨਾਂ ਤੇ ਆ, ਲੋਕਪ੍ਰੀਤ ਦੇ। ਤੇ ਇਹਨਾਂ ਦਾ ਦੀਦੀ ਦਾ ਹੈਗਾ 20 ਤਰੀਕ ਦਾ ਬਰਥਡੇ। ਤੇ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਹਨਾ, YouTube ਤੇ, ਸਾਰੇ ਤੁਸੀਂ ਪਲੀਜ਼ ਦੀਦੀ ਨੂੰ ਬਰਥਡੇ ਵਿਸ਼ ਕਰਿਓ, ਕਿਉਂਕਿ ਇਹਨਾਂ ਦੀ ਨੇਚਰ ਇੰਨੀ ਕੁ ਵਧੀਆ, ਜੇ ਜਦੋਂ ਕੋਈ ਵੀ ਫੰਕਸ਼ਨ ਹੁੰਦਾ ਜਾਂ ਕਿਵੇਂ ਅਸੀਂ ਜਿਵੇਂ ਡੇਲੀ ਵਲੌਗ ਬਣਾਉਂਦੇ ਆ, ਤਾਂ ਦੀਦੀ ਨੇ ਕੰਪਲੀਮੈਂਟ ਦੇਣਾ ਹੀ ਹੁੰਦਾ। ਸਪੈਸ਼ਲ ਮੈਨੂੰ WhatsApp ਤੇ ਵੀ ਕੰਪਲੀਮੈਂਟ ਆ ਕੇ ਦਿੰਦੇ ਨੇ ਤੇ ਮੈਸੇਜ ਵੀ ਕਰਦੇ ਨੇ YouTube ਤੇ, ਤੇ ਬੜਾ ਵਧੀਆ ਲੱਗਦਾ। ਤੇ ਇੱਕ ਵਾਰੀ ਫਿਰ ਤੋਂ ਗਗਨਦੀਪ ਦੀਦੀ, ਤੁਹਾਨੂੰ ਹੈਪੀ ਬਰਥਡੇ। ਤੇ ਅੱਜ ਤੁਸੀਂ ਕੇਕ ਕੂਕ ਕੱਟਦੇ ਹੋਣੇ ਹੋ ਹਨਾ 20 ਤਰੀਕ ਨੂੰ, ਤੇ ਸਾਡੀ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀ ਕਲਾ 'ਚ ਰਹੋ, ਐਵੇਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਠੀਕ ਹੈ। ਐਵੇਂ ਸਾਡੇ ਭੈਣ ਭਰਾ ਆਪਣੇ ਨਾਲ ਕਾਫੀ ਜੁੜੇ ਹੋਏ ਨੇ ਜਿਹੜੇ ਬੜੇ ਸੋਹਣੇ ਕਮੈਂਟ ਕਰਦੇ ਨੇ। ਤੇ ਮੈਂ ਹੁਣ ਨਾ ਕਾਫੀ ਦਿਨਾਂ ਤੋਂ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਥੋੜ੍ਹੀ ਜਿਹੀ ਰੂਟੀਨ ਬਣਾਵਾਂ, ਜਿਹੜੇ ਮੇਰੇ ਭੈਣ ਭਰਾ ਮੈਨੂੰ ਡੇਲੀ ਕਮੈਂਟ ਕਰਦੇ ਨੇ ਹਨਾ, ਆਪਣੇ ਆਰਤੀ ਹੈ ਹਨਾ, ਰੀਨਾ ਕਲਸੀ ਭੈਣ ਹੈ, ਆਰਤੀ ਨੇ, ਕਾਫੀ ਕਮੈਂਟ ਆਉਂਦੇ ਨੇ ਜਿਹੜੇ ਡੇਲੀ ਆਉਂਦੇ ਨੇ। ਤੇ ਤੁਸੀਂ ਇਹ ਨਾ ਮਾਈਂਡ ਕਰਿਓ ਕਿ ਸਾਨੂੰ ਯਾਦ ਨਹੀਂ, ਸਾਨੂੰ ਸਾਰਾ ਕੁਝ ਯਾਦ ਆ। ਤੁਸੀਂ ਜਦੋਂ ਕਮੈਂਟ ਕਰਦੇ ਹੋ, ਬਸ ਬਿਜੀ ਹੋਣ ਕਰਕੇ ਕਿਸੇ ਦਾ ਰਿਪਲਾਈ ਨਹੀਂ ਹੁੰਦਾ। ਤੇ ਹੁਣ ਸਾਰਿਆਂ ਦੇ ਮੇਰੀ ਕੋਸ਼ਿਸ਼ ਹੈ ਕਿ ਨਾਂ ਲੈ ਕੇ ਆਪਾਂ thank you ਬੋਲਿਆ ਕਰਾਂਗੇ, ਕਿਉਂਕਿ ਆਪਣੇ ਭੈਣ ਭਰਾ ਜੁੜੇ ਹੋਏ ਨੇ ਨਾਲ ਆਪਣੇ ਤੇ ਬੜਾ ਵਧੀਆ ਲੱਗਦਾ ਜਦੋਂ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ। ਤੇ
ਤੇ ਮੇਰੇ ਵੱਲੋਂ ਹੈਪੀ ਬਰਥਡੇ ਗਗਨ ਦੀਦੀ ਨੂੰ।
ਗਗਨ ਦੀਦੀ ਨਹੀਂ ਤੇਰੇ ਲੱਗਦੇ, ਤੁਸੀਂ ਮਾਸੀ ਕਹਿ ਦਿਓ, ਬੂਆ ਕਹਿ ਦਿਓ, ਠੀਕ ਹੈ, ਹਾਂ।
ਤੇ ਗਗਨ ਮਾਸੀ ਨੂੰ।
ਤੇ ਲਓ ਜੀ, ਦਮਨ ਵੱਲੋਂ ਵੀ ਤੁਹਾਨੂੰ ਹੈਪੀ ਬਰਥਡੇ, ਠੀਕ ਹੈ ਜੀ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਉਹਨਾਂ ਦਾ ਵੌਇਸ ਮੈਸੇਜ ਆਇਆ ਸੀ ਤੇ ਮੈਂ ਸੁਣਿਆ ਸੀ, ਤੇ ਉਹ ਕਹਿ ਰਹੇ ਸੀ ਕਿ ਮੇਰਾ ਬਰਥਡੇ 20 ਤਰੀਕ ਨੂੰ, ਤੇ ਬਸ ਮੈਂ ਉਦੋਂ ਬਾਅਦ ਵਲੌਗ ਹੀ ਨਹੀਂ ਸ਼ੂਟ ਕੀਤਾ ਵਿਆਹ ਤੋਂ ਬਾਅਦ ਆ ਕੇ। ਤੇ ਬਸ ਅੱਜ ਥੋੜ੍ਹਾ ਜਿਹਾ ਮੂਡ ਜਿਹਾ ਕੀਤਾ, ਕਾਫੀ ਦਿਨ ਹੋ ਗਏ ਨੇ ਥੋੜ੍ਹਾ ਜਿਹਾ ਬਿਮਾਰ ਹੋਣ ਕਰਕੇ ਨਾ ਦਿਲ ਹੀ ਨਹੀਂ ਕਰ ਰਿਹਾ ਵਲੌਗ ਸ਼ੂਟ ਕਰਨ ਨੂੰ। ਤਾਂ ਬਸ ਹੁਣ ਅਸੀਂ ਵੇਟ ਕਰ ਰਹੇ ਹਾਂ ਜੀ। ਤੇ ਚਲੋ ਜੀ, ਇੱਕ ਵਾਰੀ ਮੈਂ ਤੁਹਾਨੂੰ ਹੋਰ ਬੋਲਦਾ, ਗਗਨਦੀਪ ਦੀਦੀ thank you so much. ਤੁਸੀਂ ਪਹਿਲਾਂ ਤਾਂ ਇੰਨਾ ਸੋਹਣਾ ਕਮੈਂਟ ਕਰਦੇ ਹੋ, ਇੰਨਾ ਵਧੀਆ ਕੰਪਲੀਮੈਂਟ ਦਿੰਦੇ ਹੋ, ਜਦੋਂ ਮੈਂ ਰੈਡੀ ਹੁੰਦੀ ਹਾਂ ਉਦੋਂ ਵੀ ਬਹੁਤ ਵਧੀਆ ਕੰਪਲੀਮੈਂਟ ਕਰਦੇ ਹੋ ਤੁਸੀਂ, ਸਪੈਸ਼ਲ ਮੈਨੂੰ ਆ ਕੇ WhatsApp 'ਤੇ ਹਨਾ, YouTube 'ਤੇ, ਤੇ ਬੜਾ ਵਧੀਆ ਲੱਗਦਾ। ਤੇ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਜੀ, ਠੀਕ ਹੈ ਜੀ। ਹੁਣ ਤੁਹਾਨੂੰ ਜਿਹੜੇ ਅਗਲੇ ਵਲੌਗ ਮਿਲਣਗੇ ਉਹ ਸਾਡੇ ਪਿੰਡ ਹੀ ਮਿਲਣਗੇ, ਕਿਉਂਕਿ ਅਸੀਂ ਪਿੰਡ ਜਾ ਰਹੇ ਹਾਂ। ਦਮਨ ਦਾ ਅੱਜ ਸੈਕਿੰਡ ਪੇਪਰ ਸੀ, ਅੱਜ ਸੈਕਿੰਡ ਪੇਪਰ ਸੀ ਨਾ ਦਮਨ? ਹਾਂ ਸੈਕਿੰਡ ਸੀ, ਮੇਰੇ ਵੀ ਦਿਮਾਗ 'ਚ ਦੇਖ ਲਓ।
ਯੈਸ,
ਤੇ ਬਹੁਤ ਵਧੀਆ ਦਮਨ ਦਾ ਪੇਪਰ ਹੋਇਆ, ਕਿਉਂਕਿ ਮੈਂ ਤੁਹਾਨੂੰ ਹਰ ਵਲੋਗ ਦੇ ਵਿੱਚ ਦੱਸਿਆ ਕਰਾਂਗੀ ਜਿਵੇਂ ਜਿਵੇਂ ਦਮਨ ਦਾ ਪੇਪਰ ਹੋਏਗਾ, ਮੈਂ ਹਰੇਕ ਵਲੋਗ 'ਚ ਦੱਸਿਆ ਕਰਾਂਗੀ ਕਿ ਦਮਨ ਦਾ ਪੇਪਰ ਵਧੀਆ ਹੋਇਆ ਜਾਂ ਨਹੀਂ ਹੋਇਆ।
ਉਹ ਵੀ ਸਾਇੰਸ ਦਾ।
ਕੀ ਹੋ ਗਿਆ, ਪਾਪਾ ਤਾਂ ਨਹੀਂ ਆ ਗਏ?
ਨਹੀਂ।
ਤੇ ਦਮਨ ਪੇਪਰ ਦੇ ਕੇ ਆ ਗਈ ਸੀ ਤੇ ਮੌਸਮ ਬਹੁਤ ਅਪਸੈਟ ਹੋਇਆ ਪਿਆ, 6:30 ਦਾ ਟਾਈਮ ਹੋਇਆ, ਅਪਸੈਟ ਹੀ ਹੈ ਮੌਸਮ, ਅਪਸੈਟ ਹੀ ਹੋਇਆ ਪਿਆ, ਅੰਦਰ ਵਾੜਤਾ ਰੱਬ ਨੇ ਫੇਰ।
ਅਪਸੈਟ ਹੋਇਆ ਪਿਆ। ਸਹੀ ਗੱਲ ਹੈ।
ਤੇ ਲਓ ਜੀ, ਤਿਆਰੀ ਕਰ ਰਹੀ ਹੈ ਅਸੀਂ ਜਾਣ ਦੀ। ਥੋੜ੍ਹਾ ਬਹੁਤਾ ਵੈਸੇ ਤਾਂ ਕੰਮ ਕੋਈ ਖਲਾਰਾ ਹੈ ਨਹੀਂ, ਰੋਟੀ ਰੂਟੀ ਉਹਨਾਂ ਨੂੰ ਮੈਂ ਕਹਿਤਾ ਸੀ ਬਣਾ ਲਈ, ਪਿੰਡ ਵਾਲਿਆਂ ਨੂੰ ਕਿ ਬਣਾ ਲਿਓ। ਤੇ ਇੱਕ ਆਪਣੇ ਭੈਣ ਨੇ ਉੱਧਰੋਂ ਅੰਮ੍ਰਿਤਸਰ ਤੋਂ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਨੇ, thank you so much ਉਹਨਾਂ ਦਾ ਵੀ। ਤੇ ਇੱਕ ਭੈਣ ਹੈਗੇ ਨੇ ਜੀ ਆਪਣੇ ਤਰਨ ਤਾਰਨ ਤੋਂ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਨੇ, thank you ਉਹਨਾਂ ਦਾ ਵੀ ਬਹੁਤ ਬਹੁਤ। ਤੇ ਇੱਕ ਭੈਣ ਹੈਗੇ ਨੇ ਜੀ ਸਾਡੇ, ਸੌਰੀ ਮੈਂ ਨੈਕਸਟ ਟਾਈਮ ਨਾਂ ਲਵਾਂਗੀ ਤੁਹਾਡਾ, ਹੁਣ ਮੈਨੂੰ ਨਾਮ ਨਹੀਂ ਪਤਾ ਹੈਗਾ। ਜਿੰਨੇ ਵੀ ਆਪਣੇ ਨਾਲ ਸਾਰੇ ਭੈਣ ਭਰਾ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ thank you, ਐਵੇਂ ਜੁੜੇ ਰਹੋ ਤੇ ਬਹੁਤ ਵਧੀਆ ਲੱਗਦਾ ਜੀ, ਹਨਾ। ਤੇ ਚਲੋ ਜੀ, ਹੁਣ ਜਾਂ ਤਾਂ ਵਲੌਗ ਇੱਥੋਂ ਕੰਟੀਨਿਊ ਕਰ ਦਾਂਗੇ ਪਿੰਡ ਜਾ ਕੇ। ਹਾਂ।
ਮੈਨੂੰ ਨਾ ਅਲਰਜੀ ਬੜੀ ਹੋਈ ਪਈ ਹੈ, ਉਹ ਮੈਨੂੰ ਕਲਰ ਨਹੀਂ ਮਿਲਿਆ ਹੈਗਾ ਕਲਰ, ਮੇਰੇ ਪਿੱਛੇ ਸਾਰੇ ਜ਼ਖਮ ਹੋਏ ਪਏ ਨੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ, ਤੁਸੀਂ ਬਣੇ ਰਹੋ ਵਲੌਗ 'ਚ। ਓਨਾ ਚਿਰ ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਠੀਕ ਹੈ। ਲਓ ਜੀ, ਸਾਡੇ ਘਰੇ ਚਲੀ ਗਈ ਲਾਈਟ ਤੇ ਦਮਨ ਹੁਣ ਆਉਣਗੇ। ਦਮਨ ਨੂੰ ਭੂਤਾਂ ਤੋਂ ਡਰ ਲੱਗਦਾ, ਹੁਣ ਆਉਣਗੇ ਭੂਤ।
ਹੂੰ।
ਦਮਨ ਕਹਿੰਦੇ ਮੰਮਾ ਬੜੀ ਡਰਾਵਣੀ ਜੀ ਵਾਈਬ ਆ ਰਹੀ ਹੈ।
ਗਾਇਸ, ਤੁਹਾਨੂੰ ਪਤਾ ਆ ਵਲੌਗ ਬਣਾਉਣ ਤੋਂ ਪਹਿਲਾਂ ਮੰਮਾ ਮੈਨੂੰ ਕਿੰਨਾ ਡਾਂਟ ਕੇ ਹਟੇ ਨੇ।
ਹਾਂ, ਕਦੋਂ ਡਾਂਟਿਆ? ਅਸੀਂ ਦੋਨੇ ਬੈਠੀਆਂ ਵੇਟ ਕਰਨ ਡੀਆਂ, ਪਾਪਾ ਹਜੇ ਤੱਕ ਨਹੀਂ ਆਏ। ਤੇ ਹੁਣ
ਅਰੇ ਗਾਇਸ, ਹੁਣ ਜਿੱਥੇ ਸੀਨ ਨਹੀਂ ਕੱਟਿਆ ਸੀ, ਇਸ ਤੋਂ ਬਾਅਦ ਵੀ ਮੰਮਾ ਨੇ ਮੈਨੂੰ ਡਾਂਟਿਆ ਸੀ।
ਕਈ ਦਾ ਗਾਇਜ਼ ਨੂੰ। ਤੇ ਦਮੂ ਦੇ ਪਾਪਾ ਹਜੇ ਤੱਕ ਨਹੀਂ ਆਏ ਤੇ ਹੁਣ ਮੈਨੂੰ ਫੋਨ ਕਰਕੇ ਕਹਿੰਦੇ ਨੇ ਸੋਨੂੰ ਇਹ ਬਾਹਰ ਤਾਂ ਝੜੀ ਲੱਗ ਗਈ। ਤੇ ਮੈਂ ਕਿਹਾ ਜਦੋਂ ਝੜੀ ਲੱਗੀ ਨਹੀਂ ਸੀ ਉਦੋਂ ਨਿਕਲ ਆਉਂਦੇ ਫਟਾਫਟ, ਹੁਣ ਉੱਥੇ ਬੈਠੇ ਰਹੋ। ਤੇ ਬਾਹਰ ਦਿਖਾਵਾਂ ਤੁਹਾਨੂੰ, ਹਨੇਰਾ ਹੋ ਗਿਆ ਘੁੱਪ। ਲਓ ਲਾਈਟ ਤੁਰ ਗਈ ਏ, ਲਾਈਟ ਤੁਰ ਗਈ ਤੇ ਹਨੇਰਾ ਘੁੱਪ ਹੋ ਗਿਆ ਤੇ ਮੀਂਹ ਵੀ ਪੂਰਾ ਜ਼ੋਰਾਂ ਤੇ ਪੈ ਰਿਹਾ। ਦਮਨ ਉਹ ਕੰਮ ਖਰਾਬ ਹੋ ਗਿਆ, ਆ ਇੱਧਰ ਆ, ਉਹ ਪੈਪ ਦੇ ਵਿੱਚ ਕੁਝ ਫਸ ਗਿਆ, ਪਾਣੀ ਇਕੱਠਾ ਹੋ ਗਿਆ ਸਾਰਾ। ਦੇਖ ਗਾਈਜ਼, ਆ ਦੇਖ ਬਾਹਰ ਹਜੇ ਵੀ ਚਾਨਣ ਹੈਗਾ ਥੋੜਾ ਥੋੜਾ। ਦਮਨ ਬਾਹਰ ਪਾਣੀ ਤਾਂ ਦੇਖ ਕਿਹੜਾ ਵੜੂਗਾ ਹੁਣ।
ਕੱਢਾਂ।
ਪੈਂਟ ਲਾਹ ਕੇ ਜਾਣਾ ਪੈਣਾ ਟੁੰਗ ਕੇ, ਪੈਂਟ ਟੁੰਗ ਕੇ ਚੰਗੀ ਤਰ੍ਹਾਂ ਜਾ। ਐ ਕਰੀ, ਉੱਥੇ ਨਾ ਆਪਾਂ ਰੋਟੀਆਂ ਪਾਈਆਂ ਸੀ ਚਿੜੀਆਂ ਨੂੰ, ਮੈਨੂੰ ਲੱਗਦਾ ਉਹ ਅੱਗੇ ਆ ਗਈਆਂ ਹੋਣੀਆਂ ਨੇ। ਤੇ ਸਾਡਾ ਕੋਠਾ ਸਾਰਾ ਪਾਣੀ ਦਾ ਭਰ ਗਿਆ, ਉਹ ਪੈਪ ਜਾਲੀ ਦੇ ਉੱਪਰ ਨਾ ਕੁਛ ਆ ਗਿਆ।
ਹਾਏ, ਮੇਰੇ ਸੌਕਸ ਭਿੱਜ ਗਏ ਓਏ,
ਹਾਏ ਸੌਕਸ, ਹਾਏ ਹੁਣ ਤਾਂ ਭਿੱਜ ਗਏ, ਹੁਣ ਤਾਂ ਭਿੱਜ ਗਏ, ਹੁਣ ਤਾਂ ਕੋਈ ਫਾਇਦਾ ਨਹੀਂ, ਹੁਣ ਤਾਂ ਭਿੱਜ ਗਏ।
ਮੇਰੇ ਸੌਕਸ ਭਿੱਜ ਗਏ।
ਲੈ ਆ ਦਮਨ ਨੇ ਨਾ ਵੇਖ ਲਓ ਪੁੱਠਾ ਹੀ ਕੰਮ ਕਰਤਾ, ਪੁੱਠਾ ਹੀ।
ਮੈਨੂੰ ਵੀ ਪਤਾ ਸੀ ਏਡਾ ਡੂੰਘਾ ਹੋਊਗਾ ਸਿਸਟਮ।
ਆਹ ਦੇਖ ਕਿੰਨਾ ਤੇ ਭਰਿਆ ਪਿਆ। ਆਹ ਗਾਜਰ ਕਿੱਥੋਂ ਆਈ? ਨਹੀਂ
ਉਹ ਤੇ ਰੱਬ ਸੁੱਟ ਰਿਹਾ, ਕਹਿੰਦਾ ਤੂੰ ਗਾਜਰ ਖਾਇਆ ਕਰੋ, ਆਈ ਸਾਈਟ ਵੀਕ ਹੋ ਰਹੀ ਹੈ।
ਹੈ
ਪਾਣੀ ਠੰਡਾ ਪਿਆ ਹੈ।
ਪਾਣੀ ਠੰਡਾ ਔਲ ਲੈ
ਆਹੂ ਡਰਾ ਹੀ ਦਿੱਤਾ।
ਦੇ ਕਿਵੇਂ ਆਵਾਜ਼ ਆ ਰਹੀ ਪਾਣੀ ਦੀ। ਆ ਗਈ ਲਾਈਟ, ਆ ਗਈ।
ਹਾਏ ਓਏ ਮੰਮਾ, ਮੇਰੇ ਪੈਰ
ਦਮਨ ਤੂੰ ਨਾ ਕੰਮ ਤਾਂ ਤੇਰੇ ਤੋਂ ਕਰਵਾਇਆ, ਤੂੰ ਕੰਮ ਵਧਾ ਤਾ
ਕਢਾਤਾ, ਬਸ ਐਂ ਹੈ।
ਆ ਸੌਕਸ ਗਿੱਲੇ ਕਰਤੇ ਇੱਕ ਤਾਂ ਪਾਣੀ ਤੇ ਦੇ ਜਾ ਰਿਹਾ, ਆਵਾਜ਼ ਦੇ ਕਿਵੇਂ ਆ ਰਹੀ ਹੈ ਸੁਣ,
ਹੋਰ। ਹੂੰ।
ਉੱਥੋਂ ਤੱਕ ਖਾਲੀ ਹੋ ਗਿਆ। ਉਹ ਰੋਟੀਆਂ ਵਿੱਚ ਡਿੱਗ ਗਈਆਂ, ਜਾਲੀ ਦੇ ਉੱਤੇ ਆ ਗਈ, ਉਹਨਾਂ ਤਾਂ ਵੜ ਜਾਣਾ।
ਹੂੰ।
ਉਹ ਜੀ ਟਾਈਮ ਹੋ ਗਿਆ ਪੂਰੇ 6:45 ਦਾ।
ਉੱਤੇ ਤਣੀ ਡਿੱਗੀ ਮੇਰੇ, ਕਣੀ, ਸੌਰੀ, ਕਣੀ।
ਕਣੀ ਕਣੀ 6:45 ਦਾ ਟਾਈਮ ਹੋ ਗਿਆ, ਘਰ ਹਜੇ ਵੀ ਨਹੀਂ ਆਏ। ਅਸੀਂ ਬੈਠੇ ਆ, ਜਾਇਆ ਗਿਆ ਜਾਵਾਂਗੇ, ਤਾਂ ਹੀ ਤਾਂ ਅਸੀਂ ਪਿੰਡ ਨਹੀਂ ਜਾਂਦੇ। ਜਿਹੜੇ ਬਾਰ-ਬਾਰ ਕਹਿੰਦੇ ਨਾ ਪਿੰਡ ਕਿਉਂ ਨਹੀਂ ਜਾਂਦੇ, ਪਿੰਡ ਕਿਉਂ ਨਹੀਂ ਜਾਂਦੇ, ਇਸੇ ਕਰਕੇ ਪਿੰਡ ਨਹੀਂ ਜਾਂਦੇ, ਕੋਈ ਟਾਈਮ ਹੀ ਨਹੀਂ ਹੈਗਾ ਸਾਡਾ। ਲੈ ਘਟ ਗਿਆ, ਮੇਰਾ ਜੀ ਕਹਿੰਦਾ ਝਾੜੂ ਫੇਰਦਾ ਕੋਠਾ ਸਾਫ਼ ਹੋ ਜਾਏ।
ਹੂੰ, ਬਸ ਰਹਿਣ ਦੋ। ਉਹ ਦੇਖੋ ਬਿਜਲੀ ਕੜਕੂਗੀ ਇਹ, ਉਹ ਦੇਖ, ਇਹ ਫਿਰ ਤੋਂ ਕੜਕੂਗੀ, ਦੇਖਿਓ। ਉਹ ਸੀਗੀ ਕੈਪਚਰ ਹੋ ਗਈ ਗਾਈਜ਼, ਉਹ ਦੇਖੋ।
ਘਟ ਗਿਆ ਦਮੂ ਪਾਣੀ। ਨਾ ਹਜੇ ਵੀ ਹੈਗਾ।
ਹੁਣ ਕੀ ਇੱਥੇ ਕੀ?
ਨਾ ਨਾ, ਘਟ ਗਿਆ, ਮੇਰੇ ਪੈਰ ਭਿੱਜ ਗਏ ਸੀਗੇ ਮੰਮਾ।
ਹਾਂ, ਘਟ ਗਿਆ, ਘਟ ਗਿਆ।
ਆ ਦੇਖੋ, ਪੈਰ ਮੇਰੇ ਠੰਡੇ ਸੀਤ ਹੋ ਗਏ।
ਪੈਰ ਉੱਥੇ ਠੰਡੇ ਸੀਤ ਕੈਮਰੇ 'ਚ ਦਿਖਣ ਡੇ ਨੇ ਨਾ।
ਮੇਰਾ ਮਤਲਬ ਸੀ ਗਿੱਲੇ ਤਾਂ ਦਿਖ ਜਾਣਗੇ।
ਪਾਪਾ ਨੂੰ ਫੋਨ ਕਰਕੇ ਮੀਂਹ ਹਟ ਗਿਆ, ਫਟਾਫਟ ਆ ਜਾਓ।
ਚੱਲੀਏ ਚੱਲੀਏ, ਛੇਤੀ ਛੇਤੀ।
ਹੋਰ ਫੋਨ ਪਤਾ ਕੀ, ਸਕੂਟੀ ਤੇ ਆਉਣਾ ਪਾਪਾ ਨੇ, ਗਿੱਲੇ ਹੋ ਜਾਣਗੇ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਪਿੰਡ ਜਾ ਕੇ ਮਿਲਦੇ ਹਾਂ, ਠੀਕ ਹੈ।
ਲਹਿਰਾ ਕੇ ਬਲਕਾ ਕੇ।
ਜੇ ਆ ਗਿਆ ਤਾਂ ਟਾਈਮ ਨਾਲ ਫਿਰ ਤਾਂ ਪਹੁੰਚਣਾ। ਹੁਣ ਸਾਰਾ ਫਰਸ਼ ਗਿੱਲਾ ਹੋ ਜਾਣਾ।
ਨੀ ਕ੍ਰੋਕਸ ਬਾਹਰ ਤਾਰ ਦੋ ਮੰਮਾ।
ਹਾਂ ਮੈਂ ਚੱਲ ਕੋਈ ਨਾ, ਸਵੇਰੇ ਪੋਚਾ ਲਾ ਲਾਂਗੇ।
ਸੌਰੀ, ਚੱਪਲੀਆਂ। ਭਾਈ।
ਭਾਈ, ਚੱਪਲੀਆਂ ਕਿੰਨੇ ਦੀਆਂ ਨੇ? ਹੈਂ?
ਭਾਈ, ਇਹ ਚੱਪਲੀਆਂ ਕਿੰਨੇ ਦੀਆਂ ਨੇ?
ਇਹ ਕੁੜੀ ਆਉਂਦੀ ਪਾਕਿਸਤਾਨ ਤੋਂ, ਪਾਕਿਸਤਾਨ ਤੋਂ ਬੜੀ ਸੋਹਣੀ ਵੀਡੀਓ ਬਣਾਉਂਦੀ ਛੋਟੀ ਜੀ, ਹਨਾ।
ਛੋਟੀ ਜਿਹੀ ਆ ਉਹ।
ਤੇ ਪਾਕਿਸਤਾਨ ਤੋਂ ਸਾਡਾ ਭਰਾ ਵੀ ਹੈ, ਸਾਡੀਆਂ ਵੀਡੀਓ ਦੇਖਦੇ ਨੇ ਉਹ, ਬਹੁਤ ਵਧੀਆ ਲੱਗਦਾ, ਕਮੈਂਟ ਕਰਦੇ ਨੇ। ਤੇ ਇੱਕ ਹੋਰ ਨੇ ਪਾਕਿਸਤਾਨ ਤੋਂ, ਪਹਿਲਾਂ ਉਹਨਾਂ ਦਾ ਵੌਇਸ ਮੈਸੇਜ ਆਉਂਦਾ ਹੁੰਦਾ ਸੀ, ਹੁਣ ਕਾਫੀ ਟਾਈਮ ਹੋ ਗਿਆ ਆਇਆ ਹੀ ਨਹੀਂ, ਪਤਾ ਨਹੀਂ ਕਿੱਧਰ ਬਿਜ਼ੀ ਨੇ।
ਮੈਨੀ ਵਿਰਕ।
ਹਾਂ, ਮੈਨੀ ਵਿਰਕ, ਹਾਂ, ਉਹ ਵੀ ਨਹੀਂ ਕਮੈਂਟ ਕਰਦੇ। ਤੇ ਜਰੂਰ ਕਮੈਂਟ ਕਰਿਓ, ਨਾਲੇ ਵੌਇਸ ਮੈਸੇਜ ਕਰਿਓ ਕਿ ਹਾਂ ਸਾਰੇ ਘਰੇ ਠੀਕ ਠਾਕ ਨੇ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਹੁਣ ਪਿੰਡ ਜਾ ਕੇ, ਠੀਕ ਹੈ ਜੀ। ਹੁਣ ਅਸੀਂ ਚੱਲੀਏ ਕਿਉਂਕਿ ਉਹ ਦੇਖ ਲਓ 10 ਮਿੰਟ ਰਹਿ ਗਏ 7 ਵਜੇ 'ਚ।
ਆ ਦੇਖੋ, ਆ ਇਹਨੂੰ ਕਹਿੰਦੇ ਨੇ 10 ਮਿੰਟ।
ਤੇ ਸਾਡਾ ਪ੍ਰਧਾਨ ਸਾਹਿਬ, ਵੱਡਾ ਪ੍ਰਧਾਨ ਹਜੇ ਵੀ ਪਹੁੰਚਿਆ।
ਆ 7 ਹੁੰਦੇ ਤੇ। ਲਿਆਓ ਫੋਨ ਲਾ ਦੋ ਪਾਪਾ ਨੂੰ।
ਹੁਣ ਉਹ ਦੂਜੇ ਫੋਨ ਤੋਂ ਫੋਨ ਲਾਣਾ ਕਿੱਥੇ ਰੱਖਿਆ?
ਦੂਸਰੇ ਫੋਨ ਬੁਰਾ।
ਤੇ ਸਾਡਾ ਬੁਟੀਕ ਵਾਲਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ, ਪੰਜਾਬੀ ਪਹਿਰਾਵਾ, ਜਿਹੜੀਆਂ ਸਾਡੀਆਂ ਭੈਣਾਂ ਨੇ ਸੋਹਣੇ ਸੋਹਣੇ ਸੂਟ ਮੰਗਵਾਉਣੇ ਨੇ ਤੇ ਉੱਥੇ ਜਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਉੱਥੇ ਸਾਡਾ ਬੁਟੀਕ ਵਾਲਾ ਨੰਬਰ ਵੀ ਹੈ ਜੀ 9814790283, ਉੱਥੇ ਜਾ ਕੇ ਤੁਸੀਂ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ।
9814790283।
ਹਾਂ।
ਬੁਟੀਕ ਵਾਲਾ ਨੰਬਰ। ਹੋ ਹੋ ਹੋ।